ਹੈਲੋ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ YouTube channel General knowledge ਤੇ। ਅੱਜ ਅਸੀਂ ਤੁਹਾਨੂੰ ਕੁਝ ਜ਼ਰੂਰੀ ਕੁਐਸਚਨ ਦੱਸਣ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਪੁਲਿਸ ਦੀ ਭਰਤੀ ਪ੍ਰੀਖਿਆ ਆਉਣ ਵਾਲੀ ਹੈ। ਇਹ ਸਾਰੇ ਕੁਐਸਚਨ ਪਿਛਲੀਆਂ ਪ੍ਰੀਖਿਆਵਾਂ ਦੇ ਵਿੱਚ ਵਾਰ-ਵਾਰ ਆਉਂਦੇ ਰਹੇ ਹਨ ਤੇ ਬਹੁਤ ਜ਼ਰੂਰੀ ਕੁਐਸਚਨ ਹਨ। ਪਹਿਲਾ ਕੁਐਸਚਨ ਹੈ, ਗੋਇੰਦਵਾਲ ਸ਼ਹਿਰ ਦੀ ਨੀਂਹ ਕਿਸ ਦੁਆਰਾ ਰੱਖੀ ਗਈ ਸੀ? ਇਸ ਦਾ ਉੱਤਰ ਹੈ ਗੁਰੂ ਅਮਰਦਾਸ ਜੀ ਦੁਆਰਾ। ਦੂਸਰਾ ਕੁਐਸਚਨ, ਹਾਜੀ ਰਤਨ ਗੁਰਦੁਆਰਾ ਕਿੱਥੇ ਹੈ? ਇਸ ਦਾ ਉੱਤਰ ਹੈ ਬਠਿੰਡਾ। ਤੀਸਰਾ ਪ੍ਰਸ਼ਨ, ਕੂਕਾ ਲਹਿਰ ਦੀ ਨੀਂਹ ਕਿਸ ਨੇ ਰੱਖੀ ਸੀ? ਅਤੇ ਇਸ ਦਾ ਉੱਤਰ ਹੈ ਬਾਬਾ ਬਾਲਕ ਜੀ ਨੇ। ਚੌਥਾ ਪ੍ਰਸ਼ਨ, ਖਾਲਸਾ ਪੰਥ ਦੀ ਸਥਾਪਨਾ ਕਿਹੜੇ ਕਿਲ੍ਹੇ ਵਿੱਚ ਹੋਈ ਸੀ? ਇਸ ਦਾ ਉੱਤਰ ਹੈ ਕੇਸਗੜ੍ਹ ਕਿਲ੍ਹੇ ਵਿੱਚ। ਪੰਜਵਾਂ ਪ੍ਰਸ਼ਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਕਿੰਨੇ ਸ਼ਬਦ ਸ਼ਾਮਲ ਹਨ? ਇਸ ਦਾ ਉੱਤਰ ਹੈ ਨੌ ਸੌ ਸੱਤ ਸ਼ਬਦ। ਛੇਵਾਂ ਪ੍ਰਸ਼ਨ, ਗੁਰੂ ਸਾਹਿਬ ਅਤੇ ਉਹਨਾਂ ਦੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਉੱਤਰ ਗੁਰੂ ਨਾਨਕ ਦੇਵ ਜੀ ਦੇ ਹਨ ਨੌ ਸੌ ਚੁਹੱਤਰ ਸ਼ਬਦ, ਗੁਰੂ ਅੰਗਦ ਦੇਵ ਜੀ ਦੇ ਬਾਹਠ ਸ਼ਬਦ, ਗੁਰੂ ਅਮਰਦਾਸ ਜੀ ਦੇ ਨੌ ਸੌ ਸੱਤ, ਗੁਰੂ ਰਾਮਦਾਸ ਜੀ ਦੇ ਛੇ ਸੌ ਉਨਾਸੀ, ਗੁਰੂ ਅਰਜਨ ਦੇਵ ਜੀ ਦੇ ਬਾਈ ਸੌ ਸੋਲਾਂ। ਸੱਤਵਾਂ ਪ੍ਰਸ਼ਨ, ਆਸਫ ਵਾਲਾ ਭਾਰਤ ਪਾਕ ਯੁੱਧ ਮੈਮੋਰੀਅਲ ਦਾ ਉਦਘਾਟਨ ਕਿਸ ਨੇ ਕੀਤਾ? ਇਸ ਦਾ ਉੱਤਰ ਹੈ ਗਿਆਨੀ ਜੈਲ ਸਿੰਘ। ਤੇ ਅੱਠਵਾਂ ਪ੍ਰਸ਼ਨ, ਪਟਿਆਲਾ ਰਿਆਸਤ ਦਾ ਆਖਰੀ ਰਾਜਾ ਕੌਣ ਸੀ? ਇਸ ਦਾ ਉੱਤਰ ਹੈ ਯਾਦਵਿੰਦਰ ਸਿੰਘ। ਨੌਵਾਂ ਪ੍ਰਸ਼ਨ, ਹਰਿਆਣਾ ਰਾਜ ਨਾਲ ਪੰਜਾਬ ਦੇ ਕਿੰਨੇ ਜ਼ਿਲ੍ਹੇ ਲੱਗਦੇ ਹਨ? ਇਸ ਦਾ ਉੱਤਰ ਹੈ ਛੇ। ਹਰਿਆਣੇ ਨਾਲ ਪੰਜਾਬ ਦੇ ਛੇ ਜ਼ਿਲ੍ਹੇ ਲੱਗਦੇ ਹਨ। ਦਸਵਾਂ ਪ੍ਰਸ਼ਨ, ਪੈਪਸੂ ਰਾਜ ਦੀ ਅਧਿਕਾਰਿਕ ਭਾਸ਼ਾ ਕਿਹੜੀ ਸੀ? ਇਸ ਦਾ ਉੱਤਰ ਹੈ ਪੰਜਾਬੀ। ਦੋਸਤੋ, ਇਹ ਕੁਐਸਚਨ ਤੁਸੀਂ ਆਪਣੀ ਕਾਪੀ ਤੇ ਨੋਟ ਕਰ ਲਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦੇਣਾ, ਪੇਜ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।